ਐਸੀ ਲਾਲ ਤੁਝ ਬਿਨ ਕੌਣ ਕਰੈ। ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਐਸੀ ਲਾਲ ਤੁਝ ਬਿਨ ਕੌਣ ਕਰੈ। ਜਾਂ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ, ਤਾਂ ਪਰ ਤੂੰ ਹੀ ਟਰੈ। ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਲੋਚਨ, ਸਦਨਾ ਸੈਣ ਧਰੈ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਵਾਹਿਗੁਰੂ।
ਜਿਹ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਹਮਨ ਬਿਸਰ ਕਰੈ। ਜਾ ਕੈ ਪਾਏ ਜਗਤ ਸਭ ਲਾਗੈ, ਸੋ ਕਿਉ ਪੰਡਤ ਹਰ ਨਾ ਕਹੈ। ਕਾਹੇ ਮੇਰੇ ਬਾਮਣ ਹਰ ਨਾ ਕਹੈ, ਰਾਮ ਨ ਬੋਲੇ, ਰਾਮ ਨਾ ਬੋਲੇ ਪਾਂਡੇ ਦੋਜਕ ਪਰਹੇ। ਇਹ ਅੰਮ੍ਰਿਤਮਈ ਸ਼ਬਦ ਭਗਤ ਕਬੀਰ ਜੀ ਦਾ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 970 ਅੰਗ ਉੱਤੇ ਸੁਸ਼ੋਭਿਤ ਹੈ। ਆਓ ਅੱਜ ਇਸ ਦੀ ਵਿਚਾਰ ਕਰੀਏ। ਇਸ ਦੀਆਂ ਰਹਾਉ ਦੀਆਂ ਜੋ ਪੰਕਤੀਆਂ ਹਨ, ਉਸ ਦੀ ਪਹਿਲਾਂ ਵਿਚਾਰ ਕਰੀਏ। ਕਾਹੇ ਮੇਰੇ ਬਾਮਣ ਹਰ ਨਾ ਕਹੇ। ਕਿਉਂਕਿ ਇਹ ਸ਼ਬਦ ਜੋ ਹੈ, ਭਗਤ ਕਬੀਰ ਜੀ ਇੱਕ ਪੰਡਤ ਨੂੰ, ਬ੍ਰਾਹਮਣ ਨੂੰ ਲੈ ਕੇ ਹੀ ਉਸ ਦੀ ਪਰਥਾਏ, ਉਸ ਦੇ ਨਾਲ ਹੀ ਗੱਲਬਾਤ ਕਰ ਰਹੇ ਹਨ ਕਿ ਪੰਡਤ ਦਾ ਅਸਲੀ ਧਰਮ ਕੀ ਹੋਣਾ ਚਾਹੀਦਾ ਹੈ ਤੇ ਲੇਕਿਨ ਉਹ ਕਰਮ ਕਾਂਡਾਂ ਦੇ ਵਿੱਚ ਪਿਆ ਹੋਇਆ ਹੈ। ਇਸ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਕਾਹੇ ਮੇਰੇ ਬਾਮਣ ਹਰ ਨਾ ਕਹੇ। ਹੇ ਮੇਰੇ ਬਾਮਣ, ਕਿਉਂ ਨਹੀਂ ਤੁਸੀਂ ਉਸ ਪਰਮਾਤਮਾ ਦਾ ਨਾਮ ਸਿਮਰਦੇ? ਹਰ ਨਾ ਕਹੈ, ਕਿਉਂ ਨਹੀਂ ਹਰੀ ਨੂੰ ਸਿਮਰਦੇ? ਰਾਮ ਨਾ ਬੋਲੇ ਪਾਂਡੇ ਦੋਜਕ ਪਰਹੇ।
ਹੇ ਪਾਂਡੇ, ਜੇ ਤੂੰ ਰਾਮ ਦਾ ਸਿਮਰਨ ਨਹੀਂ ਕਰਦਾ, ਰਾਮ ਨਾ ਬੋਲੇ ਪਾਂਡੇ, ਜੇ ਤੂੰ ਉਸ ਰਾਮ ਜੋ ਰਮਿਆ ਹੋਇਆ ਹੈ, ਜੋ ਸਾਰਿਆਂ ਦੇ ਅੰਦਰ ਜਿਸ ਦੀ ਜੋਤ ਹੈ, ਜੋ ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਸਭੈ ਘਟ ਰਾਮ ਬੋਲੇ। ਉਸ ਰਾਮ ਦੀ ਗੱਲ ਕਰ ਰਹੇ ਹਨ ਕਿ ਜੋ ਸਾਰਿਆਂ ਹੀ ਘਟਾਂ ਦੇ ਵਿੱਚ ਹੈ, ਸਾਰੇ ਹੀ ਦੀ ਸਰੀਰਾਂ ਦੇ ਵਿੱਚ ਬੋਲ ਰਿਹਾ ਹੈ। ਉਹ ਰਾਮ ਜਿਸ ਦੀ ਸਾਰਿਆਂ ਦੇ ਅੰਦਰ ਚੇਤਨ ਸ਼ਕਤੀ ਹੈ, ਉਹ ਹੀ ਸਾਰਿਆਂ ਦੇ ਅੰਦਰ ਬੋਲਦਾ ਹੈ। ਉਹ ਰਾਮ ਨੂੰ, ਰਮੇ ਹੋਏ ਰਾਮ ਨੂੰ ਕਿਉਂ ਨਹੀਂ ਸਿਮਰਦਾ? ਰਾਮ ਨਾ ਬੋਲੇ ਪਾਂਡੇ ਦੋਜਕ ਪਰਹੇ। ਤੂੰ ਰਾਮ ਨੂੰ ਨਹੀਂ ਸਿਮਰਦਾ, ਇਸ ਕਰਕੇ ਤੂੰ ਦੋਜ਼ਖ ਭੋਗ ਰਿਹਾ ਹੈ, ਤੂੰ ਦੋਜ਼ਖ ਨਰਕ ਦੇ ਵਿੱਚ ਪਿਆ ਹੋਇਆ ਹੈ। ਜਿਹ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਾਹਮਣ ਬਿਸਰ ਕਰੈ। ਬ੍ਰਾਹਮਣ ਉਸ ਨੂੰ ਕਿਉਂ ਵਿਸਾਰਦਾ ਹੈ, ਬਿਸਰ ਕਰੈ? ਜਿਹ ਮੁਖ ਵੇਦ ਗਾਇਤਰੀ ਨਿਕਸੈ, ਜਿਸ ਨੂੰ ਕਿ ਬ੍ਰਾਹਮਣ ਲੋਕ ਕਹਿੰਦੇ ਹਨ ਕਿ ਇਹ ਜੋ ਗਾਇਤਰੀ ਹੈ, ਇਹ ਜੋ ਵੇਦ ਹਨ, ਇਹ ਉਸ ਪਰਮਾਤਮਾ ਵੱਲੋਂ ਉਚਾਰੇ ਹੋਏ ਹਨ, ਉਸ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਹਨ। ਇਹ ਇਹਨਾਂ ਬ੍ਰਾਹਮਣਾਂ ਦੀ ਆਪਣੀ ਮਿਥਿਆਸ ਹੈ ਕਿ ਇਹ ਵੇਦ ਗਾਇਤਰੀ ਜੋ ਹਨ, ਇਹ ਉਸ ਵਾਹਿਗੁਰੂ ਦੇ, ਪਰਮਾਤਮਾ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਹਨ, ਉਸ ਨੇ ਹੀ ਉਚਾਰੇ ਹਨ। ਤੋ ਇੱਥੇ ਭਗਤ ਕਬੀਰ ਜੀ ਇਸੇ ਹੀ ਵਰਤਾਂਤ ਨੂੰ ਲੈ ਕੇ ਕਹਿ ਰਹੇ ਹਨ ਕਿ ਜਿਸ ਨੂੰ ਤੁਸੀਂ ਕਹਿੰਦੇ ਹੋ ਕਿ ਇਹ ਵੇਦ ਅਤੇ ਗਾਇਤਰੀ ਜੋ ਹਨ, ਇਹ ਧਾਰਮਿਕ ਪੁਸਤਕਾਂ ਤੁਹਾਡੀਆਂ ਜੋ ਹਨ, ਇਹ ਉਸ ਪਰਮਾਤਮਾ, ਉਸ ਪ੍ਰਭੂ ਦੇ ਮੂੰਹੋਂ ਦੇ ਵਿੱਚੋਂ ਨਿਕਲੀਆਂ ਹੋਈਆਂ ਹਨ। ਫਿਰ ਇਹੋ ਜਿਹੇ ਪਰਮਾਤਮਾ ਨੂੰ, ਇਹੋ ਜਿਹੇ ਪ੍ਰਭੂ ਨੂੰ ਜਿਸ ਤੇ ਤੁਸੀਂ ਕਹਿੰਦੇ ਹੋ ਕਿ ਉਸ ਦੇ ਮੂੰਹ ਦੇ ਵਿੱਚੋਂ ਵੇਦ ਅਤੇ ਗਾਇਤਰੀ ਨਿਕਲੇ ਹਨ, ਉਹਨਾਂ ਨੂੰ ਕਿਉਂ ਨਹੀਂ ਸਿਮਰਦਾ? ਬ੍ਰਾਹਮਣ ਬਿਸਰ ਕਰੈ, ਉਹਨਾਂ ਨੂੰ ਕਿਉਂ ਵਿਸਾਰਦਾ ਹੈ? ਜਾਂ ਕੈ ਪਾਏ ਜਗਤ ਸਭ ਲਾਗੈ, ਸੋ ਕਿਉ ਪੰਡਤ ਹਰ ਨ ਕਹੈ।
ਪੰਡਤ ਉਸ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ। ਹਰ ਨਾ ਕਹੈ, ਹਰੀ ਉਹ ਵਾਹਿਗੁਰੂ, ਉਹ ਪ੍ਰਭੂ ਦਾ ਨਾਮ ਨਹੀਂ ਸਿਮਰਦਾ। ਜਾਂ ਕੇ ਪਾਏ ਜਗਤ ਸਭ ਲਾਗੈ, ਜਿਸ ਦੇ ਚਰਨਾਂ ਦੇ ਵਿੱਚ ਸਾਰਾ ਹੀ ਜਗਤ ਲੱਗ ਰਿਹਾ ਹੈ, ਜਿਸ ਦੇ ਚਰਨਾਂ ਨੂੰ ਸਾਰਾ ਹੀ ਜਗਤ ਪਰਸ ਰਿਹਾ ਹੈ, ਜਿਸ ਦੀ ਪੂਜਾ ਸਾਰਿਆ ਹੀ ਜਗਤ ਕਰ ਰਿਹਾ ਹੈ। ਪੰਡਤ ਹਰ ਨਾ ਕਹੈ, ਉਹ ਹਰੀ ਨੂੰ ਕਿਉਂ ਨਹੀਂ ਸਿਮਰਦਾ? ਕਾਹੇ ਮੇਰੇ ਬਾਹਮਣ ਹਰ ਨਾ ਕਹੇ, ਰਾਮ ਨਾ ਬੋਲੇ ਪਾਂਡੇ ਦੋਜਕ ਪਰਹੇ। ਰਹਾਉ। ਆਪਣ ਊਚ ਨੀਚ ਕਰ ਭੋਜਨ, ਹਠੇ ਕਰਮ ਕਰ ਉਦਰ ਭਰੇ। ਆਪਣ ਊਚ, ਹੇ ਬ੍ਰਾਹਮਣ, ਤੂੰ ਆਪਣੇ ਆਪ ਨੂੰ ਉੱਚਾ ਸਮਝਦਾ ਹੈ, ਕਿਉਂਕਿ ਇਹਨਾਂ ਦੇ ਹੀ ਜੋ ਸ਼ਾਸਤਰ ਹਨ, ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਬ੍ਰਾਹਮਣ ਜੋ ਹਨ, ਇਹ ਉਸ ਬ੍ਰਹਮਾ ਦੇ ਮੂੰਹ ਤੋਂ ਪੈਦਾ ਹੋਏ। ਜੋ ਕਸ਼ਤਰੀ ਹੈ, ਖੱਤਰੀ ਹਨ, ਉਹ ਉਸ ਬ੍ਰਹਮਾ ਦੀਆਂ ਬਾਹਾਂ ਤੋਂ ਪੈਦਾ ਹੋਏ। ਜੋ ਵੈਸ਼ ਹਨ, ਉਹ ਬ੍ਰਹਮਾ ਦੇ ਪੱਟ ਵਿੱਚੋਂ ਪੈਦਾ ਹੋਏ ਅਤੇ ਜੋ ਸ਼ੂਦਰ ਹਨ, ਉਹ ਉਹਨਾਂ ਦੇ ਬ੍ਰਹਮਾ ਦੇ ਪੈਰਾਂ ਵਿੱਚੋਂ ਪੈਦਾ ਹੋਏ। ਇਹ ਇਹਨਾਂ ਦੇ ਸ਼ਾਸਤਰਾਂ 'ਚ ਲਿਖਿਆ ਹੈ। ਗੁਰਮਤਿ ਇਸ ਗੱਲ ਨੂੰ ਨਹੀਂ ਕਬੂਲਦੀ। ਗੁਰਮਤਿ ਦੇ ਮੁਤਾਬਕ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰਮਤਿ ਦੇ ਵਿੱਚ ਤਾਂ ਸਾਰੇ ਹੀ ਬਰਾਬਰ ਹਨ, ਕੋਈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ, ਸਭ ਬਰਾਬਰ ਹਨ। ਪਰ ਇਹਨਾਂ ਦੇ ਮੁਤਾਬਕ ਆਪਣ ਊਚ, ਆਪਣੇ ਆਪ ਨੂੰ ਹੇ ਬ੍ਰਾਹਮਣ ਤੂੰ ਉੱਚਾ ਸਮਝਦਾ ਹੈ, ਨੀਚ ਕਰ ਭੋਜਨ, ਪਰ ਜਿਨ੍ਹਾਂ ਨੂੰ ਤੂੰ ਨੀਚ ਕਹਿੰਦਾ ਹੈ, ਉਹਨਾਂ ਦੇ ਘਰ ਜਾ ਕੇ ਹੀ ਤੂੰ ਭੋਜਨ ਕਰਦਾ ਹੈ, ਆਪਣੇ ਜਜਮਾਨਾਂ ਦੇ ਘਰ ਜਾ ਕੇ ਤੂੰ ਭੋਜਨ ਕਰਦਾ ਹੈ, ਉਹਨਾਂ ਨੂੰ ਤੂੰ ਨੀਚ ਸਮਝਦਾ ਹੈ, ਆਪਣੇ ਆਪ ਨੂੰ ਤੂੰ ਉੱਚਾ ਸਮਝਦਾ ਹੈ। ਹਠੇ ਕਰਮ ਕਰ ਉਦਰ ਭਰੇ।
ਅਤੇ ਕਈ ਤਰ੍ਹਾਂ ਦੇ ਹਠ ਕਰਮ ਕਰਕੇ ਤੂੰ ਆਪਣਾ ਪੇਟ ਭਰਦਾ ਰਹਿੰਦਾ ਹੈ। ਇਹ ਬ੍ਰਾਹਮਣ ਦਾ ਕਰਮ ਹੈ ਜੋ ਭਗਤ ਕਬੀਰ ਜੀ ਸਾਨੂੰ ਦਰਸਾ ਰਹੇ ਹਨ। ਚੌਦਸ ਅਮਾਵਸ ਰਚ ਰਚ ਮੰਗੈ, ਕਰ ਦੀਪਕ ਲੈ ਕੂਪ ਪਰੇ। ਤੂੰ ਕਈ ਤਰ੍ਹਾਂ ਦੀਆਂ ਤਿਥੀਆਂ ਰਚ ਰਚ ਕੇ, ਇਹ ਚੌਦਸ ਹੈ, ਇਹ 14 ਹੈ, ਇਹ ਅਮਾਵਸ ਹੈ, ਇਹ ਮੱਸਿਆ ਹੈ, ਇਹ ਪੂਰਨਮਾਸ਼ੀ ਹੈ, ਇਹ ਇਕਾਦਸ਼ੀ ਹੈ, ਇਹ ਦੁਆਦਸ਼ੀ ਹੈ, ਇਸ ਤਰ੍ਹਾਂ ਦੀਆਂ ਬਨਾਵਟੀ ਤਿੱਥਾਂ ਬਣਾ ਬਣਾ ਕੇ ਤੂੰ ਆਪਣੇ ਜਜਮਾਨ ਦੇ ਕੋਲੋਂ ਮੰਗਦਾ ਹੈ, ਉਹਨਾਂ ਦੇ ਕੋਲੋਂ ਦਾਨ ਮੰਗਦਾ ਕਿ ਅੱਜ ਮੱਸਿਆ ਹੈ, ਅਮਾਵਸ ਹੈ, ਅੱਜ 14 ਹੈ, ਅੱਜ ਪੂਰਨਮਾਸ਼ੀ ਹੈ। ਕਰ ਦੀਪਕ ਲੈ ਕੂਪ ਪਰੇ। ਤੂੰ ਆਪਣੇ ਆਪ ਨੂੰ ਵਿਦਵਾਨ ਤਾਂ ਸਮਝਦਾ ਹੈ, ਪਰ ਤੇਰੇ ਹੱਥਾਂ ਦੇ ਉੱਤੇ ਦੀਪਕ ਤਾਂ ਹੈ, ਦੀਵਾ ਜਗਿਆ ਹੋਇਆ ਹੈ, ਪਰ ਫਿਰ ਵੀ ਤੂੰ ਇਸ ਵਿਦਵਤਾ ਨੂੰ ਨਹੀਂ ਵਰਤਦਾ, ਤੂੰ ਕਰਮ ਕਾਂਡਾਂ ਦੇ ਵਿੱਚ ਪਿਆ ਹੋਇਆ ਹੈ। ਇਸ ਕਰਕੇ ਤੂੰ ਆਪਣੇ ਹੱਥਾਂ ਵਿੱਚ ਦੀਵਾ ਲੈ ਕੇ ਵੀ ਤੂੰ ਖੂਹ ਦੇ ਵਿੱਚ ਡਿੱਗ ਰਿਹਾ ਹੈ। ਕਰ ਦੀਪਕ, ਕਰ ਹੱਥ ਦੀਪਕ ਲੈ, ਦੀਵਾ ਲੈ ਕੇ ਕੂਪ ਪਰੇ, ਫਿਰ ਵੀ ਤੂੰ ਖੂਹ ਦੇ ਵਿੱਚ ਹੀ ਡਿੱਗ ਰਿਹਾ ਹੈ। ਤੂੰ ਬ੍ਰਾਹਮਣ ਮੈਂ ਕਾਸਿਕ ਜੁਲਹਾ, ਮੋਹਿ ਤੋਹਿ ਬਰਾਬਰੀ ਕੈਸੇ ਕੈ ਬਣੇ। ਤੂੰ ਆਪਣੇ ਆਪ ਨੂੰ, ਤੂੰ ਬ੍ਰਾਹਮਣ, ਤੂੰ ਬ੍ਰਾਹਮਣ, ਤੂੰ ਆਪਣੇ ਆਪ ਨੂੰ ਉੱਚੀ ਜਾਤ ਦਾ ਬ੍ਰਾਹਮਣ ਸਮਝਦਾ ਹੈ। ਇਹ ਕਬੀਰ ਜੀ ਕਹਿ ਰਹੇ ਹਨ ਉਸ ਬ੍ਰਾਹਮਣ ਦੀ ਪਰਥਾਈ ਕਿ ਤੂੰ ਆਪਣੇ ਆਪ ਨੂੰ ਤਾਂ ਉੱਚੀ ਜਾਤ ਦਾ ਬ੍ਰਾਹਮਣ ਸਮਝਦਾ ਹੈ। ਮੈਂ ਕਾਸਿਕ ਜੁਲਹਾ, ਅਤੇ ਤੇਰੀਆਂ ਨਜ਼ਰਾਂ ਦੇ ਵਿੱਚ ਮੈਂ ਜੋ ਹਾਂ ਕਾਸ਼ਿਕ, ਕਾਸ਼ੀ, ਕਾਂਸ਼ੀ ਦਾ, ਕਾਸ਼ੀ ਜਿੱਥੇ ਕਿ ਕਬੀਰ ਜੀ ਰਹਿੰਦੇ ਸਨ, ਜਿਸ ਨੂੰ ਬਨਾਰਸ ਵੀ ਕਹਿੰਦੇ ਹਨ, ਅਤੇ ਤੇਰੀਆਂ ਨਜ਼ਰਾਂ ਦੇ ਵਿੱਚ ਮੈਂ ਇੱਕ ਗਰੀਬ ਕਾਸ਼ੀ ਦਾ ਜੁਲਾਹਾ ਹਾਂ। ਮੋਹਿ ਤੋਹਿ ਬਰਾਬਰੀ ਕੈਸੇ ਕੈ ਬਣੇ, ਕਿਉਂਕਿ ਤੂੰ ਆਪਣੇ ਆਪ ਨੂੰ ਉੱਚੀ ਜਾਤ ਦਾ ਬ੍ਰਾਹਮਣ ਸਮਝਦਾ ਹੈ ਅਤੇ ਤੇਰੀਆਂ ਨਜ਼ਰਾਂ ਦੇ ਵਿੱਚ ਮੈਂ ਇੱਕ ਕਾਂਸ਼ੀ ਦਾ ਗਰੀਬ ਜੁਲਾਹਾ ਹਾਂ, ਅਤੇ ਫਿਰ ਤੇਰੇ ਅਤੇ ਮੇਰੇ ਦੇ ਵਿੱਚ ਬਰਾਬਰੀ ਕਿਸ ਤਰ੍ਹਾਂ ਬਣ ਸਕਦੀ ਹੈ? ਕਿਉਂਕਿ ਤੇਰੇ ਅੰਦਰ ਆਪਣੀ ਜਾਤ ਦਾ ਹੰਕਾਰ ਹੈ, ਇਸ ਕਰਕੇ ਤੇਰੇ ਨਾਲ ਮੇਰੀ ਬਰਾਬਰੀ ਕਿਸ ਤਰ੍ਹਾਂ ਬਣ ਸਕਦੀ ਹੈ?
ਹਮਰੇ RAM ਨਾਮ ਕੈ ਉਬਰੇ, ਵੇਦ ਭਰੋਸੇ ਪਾਂਡੇ ਡੂਬ ਮਰੇ। ਹਮਰੇ, ਭਗਤ ਕਬੀਰ ਜੀ ਕਹਿ ਰਹੇ ਹਨ, ਕਿਉਂਕਿ ਅਸੀਂ ਤਾਂ ਗਰੀਬ ਜਲਾਹੇ ਹਾਂ, ਤੁਸੀਂ ਜਿਨ੍ਹਾਂ ਨੂੰ ਸ਼ੂਦਰ ਕਹਿੰਦੇ ਹੋ। ਹਮਰੇ RAM ਨਾਮ ਕੈ ਉਬਰੇ, ਅਸੀਂ ਤਾਂ ਉਸ ਪਰਮਾਤਮਾ ਦਾ ਨਾਮ ਲੈ ਕੇ ਉਭਰ ਗਏ, ਇਸ ਸੰਸਾਰ ਦੇ ਵਿੱਚੋਂ ਬਚ ਗਏ ਹਾਂ। ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚੋਂ, ਇਸ ਦੇ ਵਿੱਚ ਲੋਭ ਦੀਆਂ ਲਹਿਰਾਂ ਚੱਲ ਰਹੀਆਂ ਹਨ, ਜਿਸ ਦੇ ਵਿੱਚ ਵਿਕਾਰ ਦੇ ਝੱਖੜ ਚੱਲ ਰਹੇ ਹਨ, ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰਕੇ, ਉਸ ਪਰਮਾਤਮਾ ਦੇ ਨਾਲ ਜੁੜ ਕੇ, ਉਸ ਪਰਮਾਤਮਾ ਦੀਆਂ ਸਿਫਤਾਂ ਕਰ ਕਰਕੇ ਅਸੀਂ ਤਾਂ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਬਚ ਗਏ ਹਾਂ, ਉਭਰ ਗਏ ਹਾਂ। ਹਮਰੇ RAM ਨਾਮ ਕੈ ਉਬਰੇ, ਵੇਦ ਭਰੋਸੇ ਪਾਂਡੇ ਡੂਬ ਮਰੇ। ਪਰ ਤੁਸੀਂ ਤਾਂ ਜੋ ਵੇਦਾਂ ਦੇ ਵਿੱਚ ਕਰਮ ਕਾਂਡ ਲਿਖੇ ਹੋਏ ਹਨ, ਇਹਨਾਂ ਕਰਮ ਕਾਂਡਾਂ ਦੇ ਵਿੱਚ ਪੈ ਕੇ ਇਹ ਪਾਂਡੇ ਤੁਸੀਂ ਤੇ ਇਸ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਕੇ ਹੀ ਮਰ ਗਏ ਹੋ। ਅਸੀਂ ਤਾਂ ਉਸ ਪਰਮਾਤਮਾ ਦੇ ਨਾਮ ਲੈ ਕੇ, ਉਸ ਪਰਮਾਤਮਾ ਦੀਆਂ ਸਿਫਤ ਸਲਾਹਾਂ ਕਰਕੇ ਤਰ ਗਏ, ਪਰ ਤੁਸੀਂ ਤਾਂ ਜੋ ਇਹਨਾਂ ਵੇਦਾਂ ਦੇ ਵਿੱਚ ਕਰਮ ਕਾਂਡ ਲਿਖੇ ਹੋਏ ਹਨ, ਇਹਨਾਂ ਕਰਮ ਕਾਂਡਾਂ ਦੇ ਵਿੱਚ ਫਸ ਕੇ ਹੀ ਇਸ ਸੰਸਾਰ ਦੇ ਵਿੱਚ ਡੁੱਬ ਕੇ ਮਰ ਗਏ ਹੋ। ਇਸੇ ਕਰਕੇ ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਵੀ ਇਹੀ ਉਪਦੇਸ਼ ਕਰਦੇ ਹਨ, ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਇਹ ਜੋ ਕਰਮ ਧਰਮ ਪਖੰਡ ਜੋ ਵੀ ਹਨ, ਇਹਨਾਂ ਨੂੰ ਤਾਂ ਜਮ ਜੋ ਹੈ ਫਿਰ ਜਗਾਤੀ ਆਪਣਾ ਟੈਕਸ ਲਾਉਂਦਾ ਹੈ, ਇਹਨਾਂ ਨੂੰ ਫਿਰ ਸਜ਼ਾ ਦਿੰਦਾ ਹੈ। ਪਰ ਜਿਹੜੇ ਨਿਰਵਾਣ ਕੀਰਤਨ ਉਸ ਵਾਹਿਗੁਰੂ ਦਾ ਗਾਉਂਦੇ ਹਨ, ਉਹ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ, ਕਿਉਂਕਿ ਹੈ ਹੀ ਪਰਮਾਤਮਾ ਦਾ ਨਾਮ ਹੀ ਸਭ ਤੋਂ ਉੱਚਾ ਹੈ। ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ। ਜਿੰਨੇ ਵੀ ਪੁੰਨ ਦਾਨ ਹਨ, ਜਪ ਤਪ ਜੇਤੇ ਹਨ, ਉਹਨਾਂ ਦੇ ਉੱਪਰ ਸਭ ਤੋਂ ਉੱਤੇ ਨਾਮ ਹੀ ਹੈ। ਉਸ ਪਰਮਾਤਮਾ ਦਾ ਨਾਮ ਸਿਮਰਨਾ ਹੀ ਸਭ ਤੋਂ ਉੱਚਾ ਹੈ। ਇਸੇ ਕਰਕੇ ਇਸ ਸਾਰੇ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਬ੍ਰਾਹਮਣ ਨੂੰ ਸੰਬੋਧਨ ਕਰਕੇ ਕਹਿ ਰਹੇ ਹਨ ਕਿ ਤੁਸੀਂ ਤਾਂ ਕਰਮ ਕਾਂਡਾਂ ਦੇ ਵਿੱਚ ਪਏ ਹੋਏ ਹੋ, ਪਰ ਅਸੀਂ ਤਾਂ ਉਸ ਪਰਮਾਤਮਾ ਦਾ ਨਾਮ ਜਪ ਕੇ, ਸਿਮਰਨ ਕਰਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਤੋ ਸਤਿਗੁਰੂ ਦਾ ਇਹ ਉਪਦੇਸ਼ ਹੈ ਕਿ ਕਰਮ ਕਾਂਡ ਜੋ ਹਨ, ਇਹਨਾਂ ਦੇ ਵਿੱਚੋਂ ਨਿਕਲ ਕੇ ਉਸ ਇੱਕ ਪਰਮਾਤਮਾ ਦਾ ਨਾਮ ਹੀ ਸਭ ਤੋਂ ਉੱਚਾ ਹੈ। ਉਸ ਪਰਮਾਤਮਾ ਦਾ ਨਾਮ ਹੀ ਸਿਮਰਨਾ ਹੈ। ਕਰਮ ਕਾਂਡਾਂ ਚੋਂ ਨਹੀਂ ਪੈਣਾ, ਸਿਰਫ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ, ਜੋ ਸਤਿਗੁਰੂ ਨੇ ਸਾਨੂੰ ਬਾਣੀ ਬਖਸ਼ੀ ਹੈ। ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ। ਇਹਨਾਂ ਸਿਫਤ ਸਲਾਹਾਂ ਦੇ ਨਾਲ ਹੀ, ਇਸ ਨਾਮ ਸਿਮਰਨ ਦੇ ਨਾਲ ਹੀ ਅਸੀਂ ਇਸ ਸੰਸਾਰ ਸਮੁੰਦਰ, ਭਵਜਲ ਸੰਸਾਰ ਤੋਂ ਪਾਰ ਲੰਘ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।